ਬਠਿੰਡਾ ਦੀ ਸਰਹੰਦ ਨਹਿਰ। ਛੱਠ ਪੂਜਾ ਦੀ ਤਿਆਰੀ ਲਈ ਬਠਿੰਡਾ ਨਗਰ ਨਿਗਮ ਦੀ ਜੇਸੀਬੀ ਜਿਹੜੀ ਕਿ ਉੱਥੇ ਨਹਿਰ ਦੇ ਕਿਨਾਰੇ ਸਫਾਈ ਕਰ ਰਹੀ ਹੈ, ਤਾਂ ਕਿ ਛੱਠ ਪੂਜਾ ਤੇ ਆਉਣ ਵਾਲੇ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਛੱਠ ਪੂਜਾ ਨੂੰ ਲੈ ਕੇ ਬਠਿੰਡਾ ਦੀ ਸਰਹੰਦ ਨਹਿਰ ਦੇ ਕਿਨਾਰੇ ਲਗਾਏ ਗਏ ਬੱਚਿਆਂ ਦੇ ਖੇਡਣ ਲਈ ਜੰਪਿੰਗ ਬਾਊਂਸਰ।
ਹਾਂਜੀ ਸਰ, ਸਰ ਛੱਠ ਪੂਜਾ ਆ ਰਹੀ ਹੈ, ਉਹਦੇ ਲਈ ਕੀ ਪ੍ਰਬੰਧ ਨਗਰ ਨਿਗਮ ਵੱਲੋਂ ਕੀਤੇ ਗਏ?
ਇੱਕ ਤਾਂ ਪਹਿਲਾਂ ਤਾਂ ਸਾਡੇ ਸਾਰੇ ਪ੍ਰਵਾਸੀ ਭਰਾਵਾਂ ਤੇ ਭੈਣਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਛੱਠ ਪੂਜਾ ਦੀਆਂ। ਐਤਕੀ ਅਸੀਂ ਇਹ ਬੜੇ ਹੌਸਲੇ ਨਾਲ ਤੇ ਦਾਅਵੇ ਨਾਲ ਕਹਿੰਦੇ ਆ ਕਿ ਅਸੀਂ ਪਿਛਲੇ ਸਾਲਾਂ ਤੋਂ ਬਹੁਤ ਵਧੀਆ ਤੇ ਆਧੁਨਿਕ ਪ੍ਰਬੰਧ ਜੋ ਹੈ ਛੱਠ ਪੂਜਾ ਦੇ ਕੀਤੇ ਹੈ, ਜਿਹਦੇ ਲਈ ਬਹੁਤ ਵਧੀਆ ਤੇ ਤਕੜੀਆਂ ਸਟਰੋਂਗ ਪੌੜੀਆਂ ਲੱਗੀਆਂ, ਬਹੁਤ ਸੋਹਣਾ ਉੱਥੇ ਡੈਕੋਰੇਸ਼ਨ ਹੋ ਰਹੀ ਹੈ, ਸੇਫਟੀ ਦਾ ਪੂਰਾ ਇੰਤਜ਼ਾਮ ਕੀਤਾ ਜਾ ਰਿਹਾ। ਲਾਈਟਾਂ ਜੋ ਹੈ ਨਗਰ ਨਿਗਮ ਦੇ ਪੋਲ ਸੀਗੇ ਉਹ ਖਰਾਬ ਸੀਗੀਆਂ ਕਾਫੀ ਲੰਬੀ ਦੇਰ ਤੋਂ, ਉਹਨਾਂ ਨੂੰ ਉੱਥੇ ਰੌਸ਼ਨ ਕੀਤਾ ਜਾ ਰਿਹਾ ਤਾਂ ਕਿ ਲੋਕਾਂ ਦੀ ਜੋ ਸੇਫਟੀ ਹੈ ਤਿਉਹਾਰ ਦੇ ਟਾਈਮ 'ਚ ਉਹ ਬਰਕਰਾਰ ਰਵੇ ਤੇ ਬਣੀ ਰਵੇ, ਕਿਸੇ ਨੂੰ ਆਪਦੀ ਆਸਥਾ ਜਾਂ ਪੂਜਾ ਕਰਨ 'ਚ ਵਿਘਨ ਨਾ ਪਵੇ। ਇਸ ਚੀਜ਼ ਦਾ ਅਸੀਂ ਪੂਰਾ ਇੰਸ਼ੋਰ ਕਰ ਰਹੇ ਹਾਂ। ਬਾਕੀ ਉੱਥੋਂ ਦੇ ਕਾਫੀ ਸੰਸਥਾਵਾਂ ਜੋ ਨੇ ਉਹ ਪੂਰਾ ਆਪਣਾ ਯੋਗਦਾਨ ਪਾ ਰਹੀਆਂ ਨੇ, ਆਪਦਾ ਬਹੁਤ ਸੋਹਣਾ ਕੰਮ ਕਰਕੇ ਲੋਕਾਂ ਲਈ ਸਹੂਲਤਾਂ ਕ੍ਰੀਏਟ ਕੀਤੀਆਂ ਜਾ ਰਹੀਆਂ, ਜਿਹਦੇ ਕਰਕੇ ਲੋਕ ਸੇਫਲੀ ਆਪਣੀ ਆਸਥਾ ਦੇ ਮੁਤਾਬਕ ਛੱਠ ਪੂਜਾ 'ਚ ਭਾਗ ਲੈ ਸਕਣ। ਤੇ ਉਮੀਦ ਕਰਦਾ ਐਤਕੀ ਕੋਈ ਵੀ ਦੁਰਘਟਨਾ ਨਾ ਹੋਵੇ, ਐਸੀ ਪ੍ਰਬੰਧ ਦੀ ਅਸੀਂ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ। ਬਾਕੀ ਮਾਲਕ ਦੀ ਸਾਡੇ ਸਾਰਿਆਂ ਤੇ ਕਿਰਪਾ ਰਵੇ ਤਾਂ ਕਿ ਲੋਕ ਸਾਡੇ ਬਠਿੰਡੇ ਸ਼ਹਿਰ ਦੇ ਜਿੰਨੇ ਵੀ ਪ੍ਰਵਾਸੀ ਭਰਾ ਭੈਣ ਨੇ ਉਹ ਆਪਦੀ ਆਸਥਾ ਨੂੰ ਚੰਗੀ ਤਰ੍ਹਾਂ ਅਰਪਣ ਕਰ ਸਕਣ।
ਸਰ, ਛੱਠ ਪੂਜਾ ਵਾਲੇ ਦਿਨ ਪ੍ਰਵਾਸੀ ਮਜ਼ਦੂਰਾਂ ਲਈ ਕੀ ਕਹਿਣਾ ਚਾਹੋਗੇ ਵੀ ਉਹ ਕਿਸ ਤਰ੍ਹਾਂ ਦੀ ਧਿਆਨ ਰੱਖਣਾ, ਜਿਵੇਂ ਘਰੋਂ ਕਈ ਵਾਰੀ ਗੰਦਗੀ ਗੰਦਗੀ?
ਬਸ ਇੰਨਾ ਕੁ ਬੇਨਤੀ ਕਰਨਾ ਚਾਹੂੰਗਾ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਸਫਾਈ ਰੱਖਣ। ਆਸਥਾ ਹੈਗੀ ਆਪਣੇ ਸਾਰਿਆਂ ਦੀ, ਮੇਰੀ ਵੀ ਤੁਹਾਡੇ ਨਾਲ ਪੂਰੀ ਆਸਥਾ, ਮਗਰ ਆਪਣੇ ਆਪ ਦੀ ਸੇਫਟੀ ਰੱਖਿਓ ਕਿਉਂਕਿ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ, ਰਸ਼ ਹੋ ਜਾਂਦਾ, ਸਟੈਂਪੀਡ ਹੋਣ ਦਾ ਡਰ ਹੈ, ਉਸ ਤੋਂ ਬਚਾਓ ਰੱਖੀਏ ਤੇ ਨਾਲੇ ਸਫਾਈ ਦਾ ਆਪਾਂ ਆਪਣੇ ਵੱਲੋਂ ਨਿੱਜੀ ਬਹੁਤ ਧਿਆਨ ਰੱਖੀਏ, ਕਿਉਂਕਿ ਆਪਾਂ ਸਾਰੇ ਨਗਰ ਨਿਗਮ ਤੇ ਸ਼ਹਿਰ ਵਾਸੀ ਇਕਜੁੱਟ ਹੋ ਕੇ ਸਫਾਈ ਦਾ ਤੇ ਸ਼ਹਿਰ ਨੂੰ ਹੋਰ ਸੁੰਦਰ ਬਣਾਉਣ ਦਾ ਪੂਰਾ ਆਪਣਾ ਯੋਗਦਾਨ ਪਾ ਰਹੇ ਹਾਂ ਤੇ ਉੱਦਾਂ ਹੀ ਤੁਸੀਂ ਵੀ ਪਾਓ।